ਤਰਨਤਾਰਨ ਜ਼ਿਲ੍ਹੇ ਦੇ ਪਿੰਡ ਸਭਰਾਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਮਸ਼ਹੂਰ ਕਬੱਡੀ ਖਿਡਾਰੀ ਜੋਤਾ ਸਭਰਾਂ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਜੀ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਬੇਹੱਦ ਗਮਗੀਨ ਮਾਹੌਲ ਹੈ ਅਤੇ ਜੋਤਾ ਸਭਰਾਂ ਜੋ ਕਿ ਸੰਨ 1980 ਤੋਂ ਲੈ ਕੇ ਜਿਹੜਾ ਹੈ, ਉਹ 1980 ਤੋਂ ਲੈ ਕੇ 95 96 ਤੱਕ ਜਿਹੜੀ ਹੈ ਕਬੱਡੀ ਜਗਤ ਦੇ ਵਿੱਚ ਇੱਕ ਵੱਡਾ ਨਾਮ ਸੀ। ਜੀ ਹਾਂ, ਪੂਰੇ ਪੰਜਾਬ ਦੇ ਵਿੱਚ ਜਦੋਂ ਜੋਤੇ ਸਭਰਾਂ ਦਾ ਮੈਚ ਹੁੰਦਾ ਸੀ ਤਾਂ ਵੱਡੇ ਵੱਡੇ ਪਲੇਅਰ ਜਿਹੜੇ ਸੀਗੇ, ਵੱਡੇ ਵੱਡੇ ਜਾਫੀ ਕਹਿੰਦੇ ਸੀਗੇ, ਉਹਨਾਂ ਦੇ ਕੋਲੋਂ ਡਰਦੇ ਹੁੰਦੇ ਸੀ। ਜੀ ਹਾਂ, ਅੱਜ ਕਬੱਡੀ ਜਗਤ ਨੂੰ ਉਸ ਵੇਲੇ ਵੱਡਾ ਘਾਟਾ ਕਹਿ ਸਕਦੇ ਹਾਂ, ਕਿਉਂਕਿ ਜੋਤਾ ਸਭਰਾਂ ਨੌਜਵਾਨਾਂ ਦੇ ਲਈ ਇੱਕ ਮਿਸਾਲ ਸੀ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਜਿਹੜਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ ਜੋਤੀ ਸ਼ਾਹ ਦੇ ਵਿੱਚ। ਤਾਂ ਵੱਡਾ ਘਾਟਾ ਜਿਹੜਾ ਹੈ ਉਹ ਪਿਆ ਹੈ। ਅੱਜ ਕਬੱਡੀ ਜਗਤ ਦਾ ਖਿਡਾਰੀ ਜੋਤਾ ਸਭਰਾਂ ਜਿਹੜਾ ਸੀਗਾ, ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ।
ਭੁਪਿੰਦਰ ਸਿੰਘ ਸਨ ਆਫ ਜੋਤਾ ਸਿੰਘ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤੁਹਾਡੇ ਪਿਤਾ ਜੀ ਦੀ ਜਿਹੜੀ ਡੈਥ ਹੋਈ ਆ?
ਕੁਛ ਨਹੀਂ ਜੀ, ਬੜੀ ਮੰਦਭਾਗੀ ਆ ਦੁਨੀਆ ਵਾਸਤੇ ਵੀ, ਖਾਸ ਤੇ ਸਾਡੇ ਵਾਸਤੇ ਤੇ ਹੈਗੀ ਆ, ਕਿਉਂਕਿ ਸਾਡੇ ਫਾਦਰ ਸਾਹਿਬ ਜਿੱਥੇ ਵੀ ਕਿਤੇ ਵੱਡੇ ਵੱਡੇ ਦਫ਼ਤਰਾਂ 'ਚ, ਅਫਸਰਾਂ ਦੇ ਦਫ਼ਤਰਾਂ 'ਚ ਜਾਈਦਾ ਤੇ ਉਹ ਕਹਿੰਦੇ ਹੁੰਦੇ ਵੀ ਸਰਦਾਰ ਜੋਤਾ ਹੋਣਾਂ ਦਾ ਕੀ ਹਾਲ ਆ। ਹੁਣ ਅਸੀਂ ਕੀ ਕਿਹਾ ਕਰਾਂਗੇ ਵੀ ਉਹ ਦੁਨੀਆ ਤੇ ਨਹੀਂ ਰਹੇ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਨਾ?
ਹਾਂਜੀ। ਨਹੀਂ, ਕਾਫੀ ਲੰਮੇ ਸਮੇਂ ਤੋਂ ਨਹੀਂ, ਉਹਨਾਂ ਸਾਰੀ ਉਮਰ ਕੋਈ ਦਵਾਈ ਨਹੀਂ ਖਾਧੀ ਆ। ਤਕਰੀਬਨ 6-7 ਤਰੀਕ ਤੋਂ ਹੀ ਬਿਮਾਰ ਹੋਇਆ। ਪਹਿਲਾਂ ਕੋਈ ਗੱਲਬਾਤ ਨਹੀਂ ਸੀ, ਆਮ ਦੇਸੀ ਖੁਰਾਕ ਹੁਣ ਵੀ ਰੱਜ ਕੇ ਖਾਂਦੇ, ਸਾਰਾ ਕੁਝ ਠੀਕ ਠਾਕ ਸੀ, ਦੰਦਾਂ ਨਾਲ ਪੂਰੀ ਆਪਣੀ ਰੋਟੀ ਚਬਾ ਕੇ ਖਾਂਦੇ ਸੀ। ਮਤਲਬ ਆ 10 ਕੁ ਦਿਨ ਦੇ ਵਿੱਚ ਹੀ ਗੁਰਦਿਆਂ ਦੀ ਪ੍ਰੋਬਲਮ ਆ ਗਈ ਜ਼ਿਆਦਾ।
ਜਿਹੜੇ ਅੰਤਿਮ ਅਰਦਾਸ ਵਿੱਚ ਜਿਹੜੇ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਉਹਨਾਂ ਨੂੰ ਇਸ ਦੁਨੀਆ ਤੋਂ ਜਾਣਾ ਪਿਆ। ਕੀ ਆਖਿਆ?
ਜਿਹੜੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਸ਼ਖਸੀਅਤਾਂ, ਕਿਹੜੇ ਕਿਹੜੇ ਆਏ ਇੱਥੇ ਤੇ ਕੀ ਕਹਿਣਾ
ਬਹੁਤ ਧੰਨਵਾਦ ਜੀ, ਜਿੰਨੇ ਵੀ ਵੀਰ ਆਏ ਆ, ਕਬੱਡੀ ਪਲੇਅਰ ਆਏ ਆ, ਪੁਰਾਣੇ ਕਬੱਡੀ ਪਲੇਅਰ ਆਏ ਆ। ਬਾਕੀ ਇਹ ਕਿ ਅਸੀਂ ਪੋਸਟ ਹੀ 10 ਕੁ ਵਜੇ ਪਾਈ ਸੀ, ਜੋ ਗੁਰਦਾਸਪੁਰ ਹੈ, ਦੂਰੋਂ ਤੋਂ ਆਉਣੇ ਸੀ, ਉਹ ਨਹੀਂ ਆ ਸਕੇ। ਤੇ ਸਾਡੇ ਤੋਂ ਇਹੋ ਬਹੁਤ ਚਿਰ ਟਾਈਮ ਪੁੱਛਦੇ ਰਹੇ ਵੀ ਟਾਈਮ ਦੱਸੋ ਸੰਸਕਾਰ ਦਾ ਕੀ ਆ, ਤੇ ਬੱਦਲ ਕਣੀ ਤੋਂ ਡਰਦਿਆਂ ਅਸੀਂ ਟਾਈਮ ਜਿਹੜਾ ਸੀ ਐਡਵਾਂਸ ਕਰਤਾ, ਤੇ ਨਹੀਂ ਤਾਂ ਤਿੰਨ ਭੋਗ ਤੇ ਆਉਣਗੇ ਸਾਰੇ।
ਕਿੰਨੀ ਤਰੀਕ ਨੂੰ ਭੋਗ ਹੈ ਤੇ ਕਿਸ ਦਿਨ ਹੈ?
ਤੇ ਅੱਜ ਤੋਂ 10 ਦਿਨ ਲਾ ਲਓ, ਅੱਜ ਹੀ ਪੂਰੇ ਹੋਏ ਆ।
ਹਾਂਜੀ ਸਰਪੰਚ ਸਾਹਿਬ, ਅੱਜ ਸਰਦਾਰ ਜੋਤਾ ਸਿੰਘ ਜਿਹੜੇ ਕਬੱਡੀ ਦੇ ਮੱਲ ਸਨ ਵੱਡੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ। ਦੂਰੋਂ ਦਰਾਡੋਂ ਵੀ ਲੋਕ ਭਲਵਾਨ ਵੀ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜੋ ਹੈ ਸਾਡੇ ਸਭਰਾ ਨਗਰ ਅਤੇ ਜੋਤੀ ਸ਼ਾਹ ਵਾਸਤੇ ਬਹੁਤ ਘਾਟੇਵੰਦ ਦਿਨ ਹੈ, ਕਿਉਂਕਿ ਇੱਕ ਚਮਕਦਾ ਸਿਤਾਰਾ ਕਬੱਡੀ ਦਾ, ਜਿਸ ਨੇ ਸਾਡੇ ਨਗਰ ਦਾ ਮਾਣ ਦੁਨੀਆ ਤੇ ਚਮਕਾਇਆ ਸੀ, ਅੱਜ ਸਵੇਰੇ ਤਕਰੀਬਨ 6 ਵਜੇ ਬਿਲਕੁਲ ਬੁਝ ਗਿਆ। ਤੇ ਸਾਨੂੰ ਸਵੇਰ ਦਾ ਜਿਹੜੇ ਵੀ ਆਸੋਂ ਪਾਸੋਂ ਸੰਗਤ ਆਈ ਹੈ, ਪਹਿਲਵਾਨ ਆਏ ਜਾਂ ਵੀ ਦੂਰ ਦਰਾਡੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੀ ਸੰਗਤ ਦਾ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਕਬੱਡੀ ਦੇ ਮੱਲ ਜਿਹੜੇ ਵੱਡੇ, ਜਿਨ੍ਹਾਂ ਦੇ ਅੱਜ ਜਿਹੜੇ ਪਰਮਾਤਮਾ ਨੂੰ ਪਿਆਰੇ ਹੋ ਗਏ ਤੇ ਅੱਜ ਮੌਕੇ ਤੇ ਪਹੁੰਚੇ ਹੋ, ਜੋਤਾ ਸਿੰਘ ਜੀ ਅੰਤਿਮ ਅਰਦਾਸ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਦਾਰ ਜੋਤਾ ਸਿੰਘ ਜੀ ਉਹ ਪਹਿਲਵਾਨ ਆ ਕਿ ਜਿਨ੍ਹਾਂ ਨੂੰ ਸਭਰਾਵਾਂ ਦੇ ਵਿੱਚ ਬੋਹੜ ਵੀ ਕਿਹਾ ਜਾਂਦਾ ਸੀ ਔਰ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਹਲਕੇ ਦਾ, ਪੰਜਾਬ ਦਾ, ਪੂਰੇ ਵਰਲਡ ਵਿੱਚ ਕਬੱਡੀ ਜਗਤ ਵਿੱਚ ਨਾਮ ਰੋਸ਼ਨ ਕੀਤਾ ਵਾ ਕਿ ਜਿਨ੍ਹਾਂ ਨੂੰ ਦੂਰੋਂ ਦੂਰੋਂ ਜਨਤਾ ਨੂੰ ਜਦੋਂ ਜੋਤਾ ਸਿੰਘ ਦਾ ਨਾਮ ਲੈਂਦੇ ਤੇ ਨਾਲ ਸਭਰਾ ਪਿੰਡ ਆਉਂਦਾ ਕਿ ਹਾਂ ਵੀ ਤੁਸੀਂ ਸਭਰਾਵਾਂ ਦੇ ਜੋ, ਜਿੱਥੋਂ ਦੇ ਪਹਿਲਵਾਨ ਜੋਤਾ ਸਿੰਘ ਆ। ਅੱਜ ਜਿਹੜਾ ਚਿਰਾਗ ਸਾਡੇ ਵਿੱਚੋਂ ਜਾਣੀ ਕਿ ਬੁਝ ਗਿਆ ਵਾ, ਐਡੇ ਵੱਡੇ ਬੋਹੜ ਦਾ ਬੜਾ ਘਾਟਾ ਪਿਆ ਵਾ, ਕਿਉਂਕਿ ਪਰਿਵਾਰ ਨੂੰ ਘਾਟਾ ਪਿਆ, ਪੂਰੇ ਹਲਕੇ ਨੂੰ, ਪੂਰੇ ਪੰਜਾਬ ਨੂੰ, ਕਿਉਂਕਿ ਇਹੋ ਜਿਹੇ ਜਦੋਂ ਨਾਮਵਰ ਭਲਵਾਨ ਜਾਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਭਲਵਾਨਾਂ ਦਾ ਵੀ ਦਿਲ ਜਾਣੀ ਕਿ ਟੁੱਟਦਾ ਵਾ, ਕਿਉਂਕਿ ਇਹਨਾਂ ਦਾ ਇਹ ਮਕਸਦ ਹੁੰਦਾ ਸੀ ਕਿ ਘਰੋਂ ਫਿਰ ਵੀ ਉੱਠ ਕੇ ਜਿਸ ਤਰ੍ਹਾਂ ਆਪਣੇ ਇਹਨਾਂ ਦੇ ਅਗਾਂਹਵਧੂ ਜਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਤੇ ਗਗਨਦੀਪ ਸੀ, ਗੋਪੀ ਸੀ, ਹੋਰ ਵੀ ਇਹਨਾਂ ਦਾ ਜਿੱਦਾਂ ਜਿਸ ਤਰ੍ਹਾਂ ਭੁਪਿੰਦਰ ਸੋਹਣੀ ਸੀ, ਇਹ ਕਿਉਂਕਿ ਬੜਾ ਪ੍ਰੇਮ ਇਹਨਾਂ ਨਾਲ, ਮੇਰੇ ਨਾਲ ਭੁਪਿੰਦਰ ਸੋਹਣੀ ਨੇ ਸਰਵਿਸ ਕੀਤੀ ਆ, ਅਸੀਂ ਇੱਕੇ ਯੂਨਿਟ ਸਰਵਿਸ ਕਰਕੇ ਆਏ ਹਾਂ। ਉਸ ਟਾਈਮ ਤੇ ਵੀ ਜਦੋਂ ਆਉਂਦੇ ਹੁੰਦੇ ਸੀ ਪਿੰਡ ਤੇ ਇੱਕੋ ਇੱਕ ਨਾਮ ਚੱਲਦਾ ਹੁੰਦਾ ਸੀ ਕਿ ਸਾਡੇ ਆਪਣੇ ਭਲਵਾਨ ਜੀ ਦਾ, ਜੋਤਾ ਸਿੰਘ ਜੀ ਦਾ, ਔਰ ਬਹੁਤ ਨਾਮਵਰ ਭਲਵਾਨ ਰਹੇ ਆ। ਆਪਣੇ ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਹਰ ਇੱਕ ਪਿੰਡ ਦੇ ਛੋਟੇ ਛੋਟੇ ਬੱਚੇ ਨੂੰ ਪਤਾ ਹਾਂ ਵੀ ਜੋਤਾ ਸਿੰਘ ਜਿਹੜੇ ਭਲਵਾਨ ਸੀ, ਕਿਸ ਤਰ੍ਹਾਂ ਉਹਨਾਂ ਕਬੱਡੀ ਵਿੱਚ ਨਾਮ ਰੋਸ਼ਨ ਕੀਤਾ। ਬੜੀ ਸਾਫ਼ ਕਬੱਡੀ ਖੇਡਦੇ ਸੀ, ਇਮਾਨਦਾਰ ਸਨ, ਦਿਲ ਖੁਸ਼ ਸਨ ਔਰ ਜਿੱਥੇ ਵੀ ਕਿਤੇ ਕਬੱਡੀ ਹੁੰਦੀ ਸੀ, ਉਹ ਆਪ ਖੁਦ ਜਾ ਕੇ, ਹੁਣ ਤੇ ਰੈਫਰੀ ਦਾ ਕੰਮ ਕਰਦੇ ਸੀ, ਦਾਅ ਦੱਸਣਾ ਉਹਨਾਂ ਨੂੰ, ਕਿਉਂਕਿ ਭਲਵਾਨਾਂ ਨੂੰ ਦੱਸਣਾ ਕਿਸ ਤਰ੍ਹਾਂ ਖੇਡਣਾ ਚਾਹੀਦਾ, ਕਿਉਂਕਿ ਆਪਣੇ ਇਹੋ ਜਿਹੇ ਭਲਵਾਨਾਂ ਦੀ ਬੜੀ ਲੋੜ ਸੀ ਅਜੇ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ ਇਸ ਮੌਕੇ?
ਨੌਜਵਾਨ ਇਹੋ ਕਹਿੰਦੇ ਕਿ ਇਹੋ ਜਿਹੇ ਭਲਵਾਨਾਂ ਕੋਲ ਸੀਖ ਲੈ ਕੇ, ਜਿਸ ਤਰ੍ਹਾਂ ਅੱਜ ਸਾਡੇ ਵਿੱਚੋਂ ਸਰਦਾਰ ਜੋਤਾ ਸਿੰਘ ਜੀ ਭਲਵਾਨ ਚਲੇ ਗਏ ਆ, ਇਹੋ ਜਿਹੇ ਭਲਵਾਨਾਂ ਕੋਲ ਸੀਖ ਲੈ ਕੇ ਕਬੱਡੀ ਖੇਡਣੀ ਚਾਹੀਦੀ ਆ। ਜਿਸ ਤਰ੍ਹਾਂ ਸਰਦਾਰ ਜੋਤਾ ਸਿੰਘ ਨੇ ਆਪਣਾ ਪਿੰਡ ਦਾ ਨਾਮ, ਪਰਿਵਾਰ ਦਾ ਨਾਮ, ਸਭਰਾਵਾਂ ਦਾ ਨਾਮ, ਹਲਕੇ ਦਾ ਨਾਮ ਰੋਸ਼ਨ ਕੀਤਾ, ਇਸੇ ਤਰ੍ਹਾਂ ਹੀ ਨੌਜਵਾਨ ਨਸ਼ਿਆਂ ਤੋਂ ਰਹਿਤ ਹੋ ਕੇ ਕਬੱਡੀ ਖੇਡਣ ਔਰ ਸਾਫ਼ ਕਬੱਡੀ ਜਿਸ ਤਰ੍ਹਾਂ ਜੋਤਾ ਸਿੰਘ ਨੇ ਸਰਦਾਰ ਨੇ ਖੇਡੀ ਆ, ਇਸੇ ਤਰ੍ਹਾਂ ਖੇਡ ਕੇ ਆਪਣੇ ਦੂਜਾ ਹਲਕੇ ਦਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ।
ਵੀਰ ਜੀ ਆਪਣਾ।
ਅੱਜ ਜਿਸ ਤਰ੍ਹਾਂ ਤੁਹਾਡੇ ਦਾਦਾ ਜੀ ਦੇ ਅੰਤਿਮ ਸੰਸਕਾਰ ਤੇ ਦੂਰ ਦੁਰਾਡੇ ਤੋਂ ਲੋਕ ਭਲਵਾਨ ਵੀ ਆਏ ਨੇ, ਸੈਲੀਬ੍ਰਿਟੀਆਂ ਵੀ ਕੋਈ ਆਏ ਨੇ, ਕੋਈ ਜਿੱਦਾਂ ਕਹਿ ਸਕਦੇ ਨੇ ਸਿਆਸੀ ਆਗੂ ਵੀ ਆਏ ਨੇ। ਕਿਸ ਤਰ੍ਹਾਂ ਲੱਗਾ ਜਿੱਦਾਂ ਤੁਹਾਡੇ ਦਾਦਾ ਜੀ ਨੇ ਵੱਡਾ ਨਾਮ ਪੰਜਾਬ ਦੇ ਵਿੱਚ ਕੱਢਿਆ ਤੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪਿੱਛੇ ਪਰਿਵਾਰ ਨੂੰ ਵੀ ਜਿਹੜਾ ਉੱਚੀਆਂ ਬੁਲੰਦੀਆਂ ਤੇ ਲੈ ਕੇ ਗਏ ਨੇ, ਜਿਸ ਤਰ੍ਹਾਂ ਤੁਸੀਂ ਵੀ ਭਲਵਾਨ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਦੇਖੋ ਜੀ, ਬਾਪੂ ਜੀ ਦਾ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ ਕਦੀ ਵੀ, ਪਰ ਜਿਹੜੇ ਵੀ ਸੱਜਣ ਇੱਥੇ ਪਹੁੰਚੇ ਨੇ, ਉਹਨਾਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਇੱਕ ਕਬੱਡੀ ਦਾ ਅੱਜ ਬੋਹੜ ਜਿਹੜਾ ਵੀ ਡਿੱਗ ਗਿਆ, ਬਾਪੂ ਜੀ ਵਰਗਾ ਕੋਈ ਵੀ ਨਹੀਂ ਹੋ ਸਕਦਾ। ਅਸੀਂ ਤਾਂ ਚਲੋ ਉਹਨਾਂ ਦੇ ਕਦਮਾਂ 'ਤੇ ਤੁਰਨ ਦੀ ਕੋਸ਼ਿਸ਼ ਬਹੁਤ ਕੀਤੀ ਹੈ, ਉਹਨਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਬਾਕੀ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕੀਤੀ ਹੈ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ, ਜਿੱਥੇ ਨੌਜਵਾਨ ਜਿਹੜੇ ਖੇਡਾਂ ਤੋਂ ਦੂਰ ਹੋ ਕੇ ਮਤਲਬ ਨਸ਼ਿਆਂ ਵੱਲ ਵੜੀ ਜਾਂਦੇ ਨੇ, ਹਨਾ, ਦਲਦਲ 'ਚ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਣੀ ਨਸ਼ੇ ਤੋਂ ਦੂਰ ਹੋ ਕੇ
ਵੀ ਆਪਣੀ ਗੇਮ ਜਿਹੜੀ ਸ਼ੁੱਧ ਖੁਰਾਕ ਖਾ ਕੇ ਤੇ ਕੋਈ ਜਿਹੜੇ ਆਰਟੀਫਿਸ਼ੀਅਲ ਚੀਜ਼ਾਂ ਵੱਲ ਨੂੰ ਅੱਜ ਕੱਲ੍ਹ ਜਾਂਦੇ ਨੇ ਨੌਜਵਾਨ, ਉਹਨਾਂ ਤੋਂ ਜਿੰਨਾ ਵੀ ਪਰਹੇਜ਼ ਹੋ ਸਕੇ ਉਨਾ ਹੀ ਕਰਨ ਤੇ ਆਪਣੀ ਮਿਹਨਤ 'ਤੇ ਯਕੀਨ ਕਰਨ।
ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ।